ਡਰਾਈਵਰ ਵੀ ਨੇ। ਹਰ ਚੀਜ਼ ਨੂੰ, ਜਿਹੜੀ ਚੀਜ਼ ਖੜੀ ਉਹਨੂੰ ਚੱਲੇਗੀ ਉਹ ਤਾਂ ਜੇ ਉੱਥੇ ਡਰਾਈਵਰ ਬੈਠੇਗਾ। ਇਹ ਸੰਸਾਰ ਨੂੰ ਚਲਾਉਣ ਵਾਲਾ ਕੋਈ ਹੈ ਜੀ? ਇਹ ਸਰੀਰ ਨੂੰ ਚਲਾਉਣ ਵਾਲਾ ਇਹਦੇ ਅੰਦਰ ਕੋਈ ਬੈਠਾ ਹੈ ਜੀ? ਉਹਨੂੰ ਨਹੀਂ ਜਾਣਿਆ, ਪਰ ਇਹ ਦਿਸਦੇ ਨੂੰ ਜਾਣਿਆ, ਅਣਦਿਸਦੇ ਨੂੰ ਨਾ ਜਾਣਿਆ। ਕਹਿੰਦੇ ਜਿਹੜਾ ਦਿਸਦਾ ਇਹ ਰਕਤ ਬਿੰਦ ਕਾ ਤਨੋ, ਔਰ ਰਕਤ ਤੇ ਖੂਨ ਤੇ ਬਿੰਦ ਧਾਤੂ ਦਾ ਬਣਿਆ ਸਰੀਰ, ਅਗਨੀ ਪਾਸ ਪ੍ਰਾਨ ਤਤ ਆਦ ਮਿਲਾ ਦਿੱਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਸੰਸਾਰ ਜਿਹਨੂੰ ਤੱਕ ਕੇ ਤੂੰ ਨਿਰੰਕਾਰ ਭੁੱਲ ਗਿਆ, ਨਿਰੰਕਾਰ ਤੋਂ ਦੂਰ ਚਲਾ ਗਿਆ। ਮਹਾਰਾਜ ਕਹਿੰਦੇ ਆ, ਇਹੋ ਜੱਗ ਧੂਏ ਕਾ ਪਹਾੜ। ਧੂਏ ਚੱਲਦਾ ਹੋਵੇ ਨਾ ਬਹੁਤਾ, ਤੇ ਉਹਦਾ ਦੇਖਿਓ ਜੇ ਐਸੇ ਨਕਸ਼ੇ ਜੇ ਬਣ ਜਾਣਗੇ, ਬਹੁਤ ਵੱਡਾ ਪਹਾੜ ਸਾਹਮਣੇ ਆ ਜਾਵੇਗਾ। ਕਹਿਣ ਲੱਗੇ ਇਹ ਸੰਸਾਰ ਅੰਦਰ ਇਹੋ ਜਗ ਧੂਏ ਕਾ ਪਹਾੜ, ਤੈ ਸਾਚਾ ਮੰਨਿਆ ਕਿਹ ਵਿਚਾਰ। ਕੀ ਸਮਝ ਕੇ ਤੂੰ ਇਹਨੂੰ ਸੱਚ ਮੰਨ ਕੇ ਬਹਿ ਗਿਆ? ਇਹ ਸੱਚ ਨਹੀਂ, ਇਹ ਨਿਭਣ ਵਾਲਾ ਨਹੀਂ। ਵਿਚਾਰਕ ਨੇ ਵਿਚਾਰਨਾ ਆਰੰਭ ਕੀਤਾ, ਤੇ ਜਦੋਂ ਵਿਚਾਰਦਿਆਂ ਵਿਚਾਰਦਿਆਂ ਅੰਦਰੋਂ ਸ਼ੁੱਧ ਹੁੰਦਾ ਗਿਆ, ਪਵਿੱਤਰ ਹੁੰਦਾ ਗਿਆ, ਮੈਲ ਧੋਂਦਾ ਗਿਆ, ਦੋਸ਼ ਲਾਹੁੰਦਾ ਗਿਆ ਔਰ ਪਵਿੱਤਰਤਾ ਅਸਲੀ ਰੂਪ ਆਉਂਦਾ ਗਿਆ, ਅੰਦਰ ਨੂੰ ਤੁਰ ਪਿਆ। ਤੇ ਫਿਰ ਮਹਾਰਾਜ ਮਿਹਰ ਕਰਦੇ, ਫਿਰ ਕੀ ਹੋਇਆ? ਕਹਿੰਦੇ ਨਿਰਭਉ ਭੈ ਮਨ ਹੋਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਅੰਦਰੋਂ ਕਲਸ਼ ਧੋ ਦਿੱਤੀ, ਵਿਕਾਰ ਜੁਦੇ ਹੋ ਗਏ, ਗੁਸਤਾਖੀਆਂ ਜੁਦੇ ਹੋ ਗਈਆਂ, ਫਿਰ ਉਹ ਨਿਰਭਉ ਹੋ ਗਏ ਔਰ ਭੈ ਤੋਂ ਰਹਿਤ ਹੋ ਗਏ, ਭੈ ਅੰਦਰ ਦਾ ਮਿਟ ਗਿਆ। ਹੁਣ ਮਨ ਦੇ ਅੰਦਰ ਇਹ ਅਵਸਥਾ ਆ ਗਈ ਔਰ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਹੁਣ ਨਿਰਭਉ ਜਪੈ, ਨਿਰਭਉ ਨੂੰ ਪਰਮਾਤਮਾ ਨੂੰ ਜਪਦੇ ਆ, ਨਿਰਭਉ ਜਪੈ ਤੇ ਸਗਲ ਭਉ ਮਿਟੈ, ਸਾਰੇ ਭਉ। ਨਿਰਭਉ ਪਰਮਾਤਮਾ ਨੂੰ ਜਪਿਆ ਤੇ ਸਾਰੇ ਸੰਸਾਰ ਦੇ ਡਰ ਡੁੱਕਰ ਸਾਰੇ ਦੂਰ ਹੋ ਗਏ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਪ੍ਰਾਣਾ ਧਾਰੀ ਜੀਵ ਦਾ ਛੁਟਕਾਰਾ ਪ੍ਰਭੂ ਦੀ ਕਿਰਪਾ ਨਾਲ ਹੈ। ਨਿਰਭਉ ਭੈ ਮਨ ਹੋਏ, ਪਹਿਲਾ ਨਿਰਭਉ ਹੋਇਆ, ਭੈ ਮਨ ਹੋਏ। ਕਮਾਲ ਦੀ ਗੱਲ, ਇੱਕ ਪਾਸੇ ਤਾਂ ਭੈ ਮਟਾਇਆ ਤੇ ਇੱਕ ਪਾਸੇ ਮਹਾਰਾਜ ਕਹਿੰਦੇ ਭੈ ਮਨ ਹੋਏ।
ਸੰਸਾਰ ਦੇ ਜਿੰਨੀਆਂ ਗੱਲਾਂ ਸਨ ਔਰ ਉਹ ਭੈ ਡਰ ਖਤਮ ਹੋ ਗਿਆ। ਤੇ ਹੁਣ ਡਰ ਕੀ ਆ? ਉਹ ਆ ਪਰਮਾਤਮਾ ਦਾ ਭੈ ਅੰਦਰ ਵਸ ਗਿਆ। ਇੱਥੇ ਭੈ ਦਾ ਅਰਥ ਹੈ ਜੀ ਅਦਬ, ਸਤਕਾਰ, ਤਿਰਸਕਾਰ ਵਾਲਾ ਨਹੀਂ, ਸਤਕਾਰ ਵਾਲਾ। ਹੁਣ ਭੈ, ਮੇਰਾ ਮਾਲਕ ਮੈਨੂੰ ਵੇਖਦਾ, ਜੇ ਮੈਂ ਆਹ ਕੁਝ ਕੀਤਾ, ਜੇ ਮੈਂ ਉਹ ਜਿਹੀ ਜਗ੍ਹਾ ਤੇ ਗਿਆ, ਮਾਲਕ ਵੇਖਦਾ। ਔਰ ਕੋਈ ਕਿਰਤ ਵਿਰਤ ਕਰਦਾ ਹੈ, ਉਹਦੇ ਚ ਬੇਈਮਾਨੀ ਨਹੀਂ ਕਰਦਾ, ਵਾਹਿਗੁਰੂ ਜੀ ਜਾਣਦੇ, ਦੇਖਦੇ। ਇਹ ਭੈ ਆ ਗਿਆ ਤੇ ਭੈ ਮਨ ਹੋਏ ਪਰਮਾਤਮਾ ਦਾ ਭੈ ਪਾ ਕੇ ਨਾ ਜੀ, ਸੰਸਾਰ ਤੋਂ ਨਿਰਭਉ ਹੋ ਕੇ ਉਹਨੂੰ ਜਪ ਕੇ ਵਾਹਿਗੁਰੂ ਨੂੰ, ਤੇ ਭੈ ਪਰਮਾਤਮਾ ਵਾਲਾ ਅੰਦਰ ਵਸਾ ਕੇ ਮਹਾਰਾਜ ਮਿਹਰ ਕਰਦੇ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਅੰਦਰ ਸੀ ਹਉਮੈ, ਜਿੱਥੇ ਨਾਮ ਨਹੀਂ ਸੀ ਜਿਹੜੀ ਵਸਣ ਦਿੰਦੀ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਦੋਵੇਂ ਇੱਕ ਜਗ੍ਹਾ ਤੇ ਨਹੀਂ ਰਹਿੰਦੇ। ਹਉਮੈ ਨਾਮ ਦਾ ਵਿਰੋਧੀ, ਤੇ ਜੇ ਹਉਮੈ ਰਹੇਗੀ ਨਾਮ ਨਹੀਂ ਰਹੇਗਾ, ਨਾਮ ਰਹੇਗਾ ਤੇ ਹਉਮੈ ਨਹੀਂ ਰਹੇਗੀ। ਤੇ ਮਹਾਰਾਜ ਮਿਹਰ ਕਰਦੇ ਆ, ਉਹ ਪ੍ਰਭੂ ਦਾ ਭੈ ਅੰਦਰ ਆ ਗਿਆ। ਤੇ ਜਦੋਂ ਨਿਰਭਉ ਨੂੰ ਜਪਦਿਆਂ ਉਹਦਾ ਭੈ ਅੰਦਰ ਆਇਆ ਨਾ, ਨਾਮ ਵਾਹਿਗੁਰੂ ਦਾ ਸਤਿਕਾਰ, ਤੇ ਹਉਮੈ ਕੰਬਣ ਲੱਗ ਪਈ। ਤੇ ਹਉਮੈ ਦੀ ਮੈਲ ਪਰਤ ਜਿਹੜੀ ਅੰਦਰ ਜੰਮੀ ਸੀ, ਔਰ ਉਹ ਮੈਲ ਨੂੰ ਗਵਾਇਆ, ਨਾਸ਼ ਕਰ ਦਿੱਤਾ ਨਾਮ ਨੇ। ਮਨ ਨੂੰ ਲੱਗੀ ਮੈਲ ਧੋਣੀ ਆਰੰਭ ਕਰ ਦਿੱਤੀ। ਜਿੱਥੇ ਮੈਂ ਮੈਂ ਕਰਦਾ ਸੀ ਨਾ, ਮੈਂ ਆ ਹਾਂ, ਮੈਂ ਆ ਕਰ ਦੂੰ, ਉਹ ਕਰ ਦੂੰ, ਔਰ ਮਹਾਰਾਜ ਸਾਹਿਬ ਕਹਿੰਦੇ ਕਰਦਾ ਕੁਛ ਨਹੀਂ ਸੀ। ਤੇ ਸਾਹਿਬ ਬਾਣੀ ਅੰਦਰ ਕਹਿੰਦੇ, ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਪ੍ਰਭ ਕਾਜ ਸਵਾਰੇ ਆਏ। ਫਿਰ ਪ੍ਰਭੂ ਅੰਦਰ ਆ ਗਿਆ। ਹੁਣ ਜਿੱਥੇ ਮੈਂ ਮੈਂ ਸੀ, ਉੱਥੇ ਸ਼ਬਦ ਤੂੰ ਦਾ ਉਪਜਣ ਲੱਗ ਪਿਆ। ਹੁਣ ਇਹ ਨਹੀਂ ਕਹਿੰਦਾ ਕਿ ਮੈਂ ਕਰਦਾ, ਕਹਿੰਦੇ ਨੇ ਵਾਹਿਗੁਰੂ ਤੂੰ ਕਰਦਾ ਹੈ, ਵਾਹਿਗੁਰੂ ਸੰਗਤ ਵਿੱਚ ਤੂੰ ਲੈ ਕੇ ਆਉਣਾ ਹੈ, ਮਹਾਰਾਜ ਅੰਮ੍ਰਿਤ ਵੇਲੇ ਤੂੰ ਉਠਾਲਦਾ ਹੈ, ਮਹਾਰਾਜ ਨਿਤਨੇਮ ਤੁਸੀਂ ਕਰਾਉਣੇ ਹੋ, ਮਹਾਰਾਜ ਸੰਗਤ ਵਿੱਚ ਤੁਸੀਂ ਬਿਠਾਉਣੇ ਹੋ, ਕਥਾ ਕੀਰਤਨ ਨਿਤਨੇਮ ਤੁਸੀਂ ਕਰਾਉਣੇ ਹੋ, ਸੰਗਤ ਦੀ ਸੇਵਾ, ਆਪਦੇ ਦਰ ਦੀ ਸੇਵਾ ਤੁਸੀਂ ਕਰਾਉਣੇ ਹੋ, ਮਹਾਰਾਜ ਮੇਰੇ ਘਰ ਦੇ ਕਾਰਜ ਵੀ ਤੁਸੀਂ ਕਰਾਉਣੇ ਹੋ। ਜੇ ਤੁਸੀਂ ਨਾ ਨਾ ਹੋਵੋ, ਆ ਸਰੀਰ ਤੇ ਕਦਮ ਨਹੀਂ ਚੱਲ ਸਕਦਾ, ਅੱਖ ਦੀ ਪਲਕ ਨਹੀਂ ਚਮਕ ਸਕਦੀ ਜੇ ਤੁਸੀਂ ਨਾ ਹੋਵੋ। ਔਰ ਉਦੋਂ ਤੂੰ ਹੋ ਜਾਂਦਾ, ਤੇ ਜਦੋਂ ਤੂੰ ਦਾ ਸ਼ਬਦ ਆਉਂਦਾ ਹੈ ਨਾ, ਫਿਰ ਉਹਦਾ ਰੂਪ ਹੋ ਜਾਂਦਾ। ਮਹਾਰਾਜ ਕਬੀਰ ਸਾਹਿਬ ਬਚਨ ਕਰਦੇ ਜੀ, ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਤੂੰ ਇੱਥੇ ਵੀ ਤੂੰ, ਅੰਦਰ ਵੀ ਤੂੰ, ਬਾਹਰ ਵੀ ਤੂੰ। ਮਹਾਰਾਜ ਸਾਹਿਬ ਕਹਿੰਦੇ ਅੰਤਰ ਵਸੈ ਨਾ ਬਾਹਰ ਜਾਏ।
ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਔਰ ਕਹਿਣ ਲੱਗੇ ਉਹ ਅੰਦਰ ਵਸਦਾ ਹੈ, ਅੰਤਰ ਬਾਹਰ, ਅੰਤਰ ਬਾਹਰ, ਅੰਦਰ ਤੇ ਬਾਹਰ, ਬਾਹਰ ਤੇ ਅੰਦਰ ਇੱਕ ਨਜ਼ਰ ਆਉਣ ਲੱਗਿਆ ਪਰਮਾਤਮਾ। ਜਦੋਂ ਐਸਾ ਹੋਇਆ, ਮਹਾਰਾਜ ਸਾਹਿਬ ਕਹਿੰਦੇ ਉਹ ਅੰਦਰ ਉਤਰਿਆ ਤੇ ਪਰਮਾਤਮਾ ਦੇ ਭੈ ਨੇ ਨਿਰਭਉ ਦੇ ਨਾਲ ਮੈਲ ਗਈ। ਮਹਾਰਾਜ ਕਬੀਰ ਸਾਹਿਬ ਕਹਿੰਦੇ ਤੂੰ ਦੀ ਧੁਨ ਅਲਾਪਨ ਲੱਗਾ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਅੰਦਰ ਮੇਰੇ, ਮੁਝ ਮੈਂ ਰਹਾ ਨਾ ਹੂੰ। ਮੇਰੇ ਅੰਦਰ ਅਹੰ ਭਾਵ ਨਹੀਂ ਰਹਿ ਗਿਆ, ਹੰਕਾਰ ਵਾਲੀ ਬੁੱਧੀ ਨਹੀਂ ਰਹਿ ਗਈ। ਮੁਝ ਮੈਂ ਰਹਾ ਨਾ ਹੂੰ, ਜਦੋਂ ਅੰਦਰੋਂ ਮੈਂ ਮੇਰੀ ਅਪਣੱਤ ਮਿਟ ਗਈ ਤੇ ਮੈਂ ਅੰਦਰ ਵੇਖਿਆ ਤੇ ਪ੍ਰਮਾਤਮਾ ਤੂੰ। ਮੈਂ ਬਾਹਰ ਨਜ਼ਰ ਮਾਰੀ ਪਲਕਾਂ ਉਠਾ ਕੇ ਤੇ ਬਾਹਰ ਵੀ ਤੂੰ ਖੜਾ ਨਜ਼ਰ ਆਉਣਾ ਹੈ। ਜਿਹੜੇ ਕਾਰਜ ਨੂੰ ਮੈਂ ਤੁਰਦਾ ਮੇਰੇ ਨਾਲ ਮੂਹਰੇ ਤੂੰ ਆ, ਤੂੰ ਕਾਰਜ ਕਰਦਾ ਪਿਆ, ਮੇਰੇ ਤੋਂ ਨਹੀਂ ਆਉਂਦਾ। ਦੁਨੀਆ ਨੂੰ ਦਿਸਦਾ ਹੈ ਸਰੀਰ ਕਰਦਾ ਹੈ ਤੇ ਮੈਨੂੰ ਦਿਸਦਾ ਮੇਰਾ ਮਾਲਕ ਪਿਆ ਕਰਦਾ ਹੈ, ਉਹ ਕਾਰਜ ਦੀ ਸੰਪੰਨਤਾ ਕਰਦਾ, ਮੈਂ ਤਾਂ ਕਰ ਹੀ ਨਹੀਂ ਸੀ ਸਕਦਾ। ਜਤ ਦੇਖੋ ਤਤ ਤੂੰ, ਫਿਰ ਮੈਂ ਜਿੱਧਰ ਨਜ਼ਰ ਮਾਰਦਾ ਉਧਰੇ ਤੂੰ ਨਜ਼ਰ ਆਉਣਾ ਹੈ। ਫਿਰ ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੂ ਨਾ ਜਾਈ, ਰਬ ਰਿਆ ਸਰਬੱਤਰ ਮੈਂ ਮਨ ਸਦਾ ਧਿਆਈ। ਮਨਾ ਸਦਾ ਧਿਆ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਹਉਮੈ ਦੀ ਮੈਲ ਉਹਨੇ ਗਵਾ ਦਿੱਤੀ, ਖਤਮ ਕਰ ਦਿੱਤੀ। ਜਿਹੜੀ ਮੈਲ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ, ਉਹ ਮੈਲ ਗਵਾਇਆ, ਨਸ਼ਟ ਕਰ ਦਿੱਤੀ ਮੈਲ ਜੀ। ਹੁਣ ਪਵਿੱਤਰਤਾ ਆਉਣ ਲੱਗ ਪਈ ਅੰਦਰ। ਮਹਾਰਾਜ ਕਹਿੰਦੇ ਜਦੋਂ ਪਵਿੱਤਰਤਾ ਹੋਈ ਤੇ ਅੰਦਰ ਜਿਹੜਾ ਸੀ ਪਵਿੱਤਰ ਹੋਇਆ, ਮੈਲ ਉਤਰੀ, ਫਿਰ ਮਹਾਰਾਜ ਕਹਿੰਦੇ ਨਿਰਮਲ ਭਾਉ ਪਾਇਆ। ਅੰਦਰ ਪ੍ਰਭੂ ਦਾ ਪਹਿਲਾਂ ਮੈਲ ਸੀ ਤੇ ਮੈਲੇ ਵਿਚਾਰ, ਜਿੱਥੇ ਮੈਲ ਹੋਵੇ ਉੱਥੋਂ ਬਦਬੂ ਆਏਗੀ ਨਾ। ਤੇ ਪਹਿਲਾਂ ਅੰਦਰ ਅਹੰ ਭਾਵ ਦੀ ਮੈਲ ਲੱਗੀ ਸੀ ਤੇ ਸੰਸਾਰ ਵਾਲਾ ਡਰ ਬਣਿਆ ਸੀ। ਹੁਣ ਸੰਸਾਰ ਵਾਲਾ ਡਰ ਚਲਾ ਗਿਆ, ਅੰਦਰੋਂ ਮੈਲ ਗਈ, ਨਿਰਮਲ ਪਵਿੱਤਰਤਾ ਆ ਗਈ, ਮੈਲ ਖਤਮ ਹੋ ਗਈ ਤੇ ਹੁਣ ਨਿਰਮਲ ਭਾਉ ਹੋ ਗਿਆ, ਪਵਿੱਤਰ ਭਾਉ ਪਰਮਾਤਮਾ ਵਾਲਾ। ਪਰਮਾਤਮਾ ਦਾ ਭੈ ਰਹਿ ਗਿਆ। ਹੁਣ ਕਿਸੇ ਦਾ ਡਰ ਨਹੀਂ, ਮੌਤ ਦਾ ਵੀ ਡਰ ਨਹੀਂ, ਡਰ ਆ ਤੇ ਪਰਮਾਤਮਾ ਦਾ। ਪਰਮਾਤਮਾ ਤੋਂ ਬਗੈਰ ਕਿਸੇ ਤੋਂ ਡਰਦਾ ਨਹੀਂ। ਪ੍ਰਭੂ ਦਾ ਪਿਆਰਾ ਨਿਰਮਲ ਭਾਉ ਪਾਇਆ, ਅੰਦਰ ਨਿਰਮਲ ਭਾਉ ਪ੍ਰਗਟਿਆ ਤੇ ਨਿਰਮਲ ਭਾਉ ਪ੍ਰਭੂ ਨੂੰ ਜਪ ਕੇ ਆਰਾਧ ਕੇ ਉਹ ਪ੍ਰਾਪਤ ਕਰ ਲਿਆ। ਤੇ ਉਹ ਪ੍ਰਾਪਤ ਕਿਵੇਂ ਹੋਇਆ? ਅੰਦਰ ਨਿਰਮਲਤਾ ਆਈ ਕਿਵੇਂ? ਪਵਿੱਤਰਤਾ ਆਈ ਕਿਵੇਂ?
ਉਹ ਪ੍ਰਭੂ ਵਾਲੇ ਭੈ ਦੀ ਪ੍ਰਾਪਤੀ ਕਿਵੇਂ ਹੋਈ ਜਗਿਆਸੂ ਨੂੰ? ਮਹਾਰਾਜ ਕਹਿੰਦੇ ਹਰ ਗੁਣ ਗਾਇਆ, ਹਰੀ ਦੇ ਗੁਣਾਂ ਨੂੰ ਗਾਉਂਦਿਆਂ ਹੋਇਆਂ, ਹਰੀ ਨੂੰ ਧਿਆਉਂਦਿਆਂ ਹੋਇਆਂ, ਪਰਮਾਤਮਾ ਦਾ ਆਰਾਧਨ ਕਰਦਿਆਂ ਹੋਇਆਂ ਉਹਦੇ ਗੁਣਾਂ ਨੂੰ ਗਾਇਆ, ਉਹਦੇ ਗੁਣਾਂ ਦਾ ਗਾਇਨ ਕੀਤਾ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਗੁਣਾਂ ਨੂੰ ਗਾ, ਉਹਨੂੰ ਧਿਆ, ਤੇ ਜੇ ਉਹਦੇ ਗੁਣ ਤੇਰੇ ਕੋਲ ਹੋਏ ਤੇ ਮਾਲਕ ਨਾਲ ਮਿਲਾਪ ਹੋਵੇਗਾ, ਉਹਨਾਂ ਗੁਣਾਂ ਨੂੰ ਗਾ। ਸਾਹਿਬ ਕਹਿੰਦੇ ਫਿਰ ਗੁਣਾਂ ਨੂੰ ਜਦੋਂ ਦਿਆਂ ਨੂੰ ਗਾਇਆ ਤੇ ਸੱਚੀ ਸਰਕਾਰ ਕਹਿੰਦੇ ਹਰ ਪਰਮਾਤਮਾ ਵਾਹਿਗੁਰੂ ਜਿਹੜਾ ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਏ, ਵੇਖੈ RAM ਹਦੂਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਰਮਿਆ ਹੋਇਆ RAM ਜਿਹੜਾ ਹਰ ਰਗੁਰੇਸ਼ੇ ਦੇ ਅੰਦਰ ਰਮਿਆ, ਹਰ ਕਤਰੇ ਦੇ ਅੰਦਰ ਹਾਜ਼ਰ ਨਾਜ਼ਰ ਏ, ਹਰ ਜਰਰੇ ਜਰਰੇ ਦੇ ਵਿੱਚ ਸਮਾਇਆ ਹੋਇਆ ਹੈ, ਉਹ ਪਰਿਪੂਰਨ ਪਰਮਾਤਮਾ ਵੇਖਦਾ ਹੈ ਹਦੂਰੇ ਹਾਜ਼ਰ ਨਾਜ਼ਰ। ਉਹ ਦਿਸਦਾ ਹੈ ਤੇ ਉਹ ਵੇਖਦਾ ਹੈ, ਉਹਨੂੰ ਸੁਣਦਾ ਹੈ, ਉਹ ਪਰਮਾਤਮਾ ਨੂੰ ਹਿਰਦੇ 'ਚ ਵਸਾਇਆ ਹੋਇਆ ਹੈ। ਮਹਾਰਾਜ ਕਹਿੰਦੇ ਹਰ ਆਤਮ ਰਾਮ ਪਸਾਰਿਆ, ਹਰੀ ਪਰਮਾਤਮਾ ਵਾਹਿਗੁਰੂ ਆਤਮ ਰਾਮ ਪਸਾਰਿਆ। ਹੁਣ ਅੰਦਰ ਆਤਮਿਕ ਪ੍ਰਕਾਸ਼ ਹੋ ਗਿਆ ਜੀ ਆਤਮਾ ਦੇ ਅੰਦਰ। ਅੱਗੇ ਅੰਦਰ ਅੰਧੇਰਾ ਸੀ, ਦਿਲ ਅੰਧਿਆਰੀ ਰਾਤ ਸੀ, ਹੁਣ ਅੰਦਰ ਪ੍ਰਕਾਸ਼ ਹੋ ਗਿਆ, ਆਤਮਿਕ ਖੇੜਾ ਆ ਗਿਆ। ਔਰ ਆਤਮਿਕ ਖੇੜਾ ਤਦੋਂ ਆਇਆ ਜਦੋਂ ਅੰਦਰ ਨੂੰ ਪਵਿੱਤਰ ਕੀਤਾ, ਅੰਦਰ ਨੂੰ ਸੋਧਿਆ। ਮਹਾਰਾਜ ਸਾਹਿਬ ਕਹਿੰਦੇ ਆਤਮ ਜਿੰਨੇ ਅੰਦਰ ਨੂੰ ਜਿੱਤਿਆ। ਅੰਦਰ ਦਾ ਜਿੱਤਣਾ ਕੀ ਆ? ਕਿ ਉੱਥੇ ਵੋਟਾਂ ਪਵਾਉਣੀਆਂ ਨੇ, ਕਿ ਡਾਂਗਾਂ ਲੈ ਕੇ ਜਾਣਾ, ਕਿ ਪਾਰਟੀਆਂ ਬਣਾਉਣੀਆਂ? ਨਹੀਂ, ਉੱਥੇ ਅੰਦਰ ਦਾ ਜਿੱਤਣਾ ਆ ਅਵਗੁਣਾਂ ਨੂੰ ਪਰੇ ਕਰਨਾ, ਗੁਣਾਂ ਨੂੰ ਅੰਦਰ ਧਾਰਨ ਕਰਨਾ, ਮਾੜੀਆਂ ਆਦਤਾਂ ਮਾੜੇ ਫੁਰਨਿਆਂ ਨੂੰ ਦੂਰ ਕਰਨਾ, ਵਿਕਾਰਾਂ ਦੁਰਾਚਾਰਾਂ ਨੂੰ ਦੂਰ ਕਰਨਾ ਤੇ ਸ਼ੁਭ ਗੁਣਾਂ ਨੂੰ ਅੰਦਰ ਵਸਾ ਲੈਣਾ। ਆਤਮ ਨੂੰ ਅੰਦਰ ਨੂੰ ਜਿੱਤਣਾ, ਆਤਮਾ ਨੂੰ ਅੰਦਰ ਨੂੰ ਜਿੱਤ ਕੇ ਤੇ ਫਿਰ ਅੱਗੇ ਤੁਰਨਾ। ਮਹਾਰਾਜ ਸਾਹਿਬ ਕਹਿੰਦੇ ਆਤਮ ਜਿਨੈ ਸਗਲ ਵਸਤਾ ਕੈ, ਜਿਹਨੇ ਅੰਦਰ ਨੂੰ ਜਿੱਤ ਲਿਆ, ਔਗੁਣਾਂ ਨੂੰ ਕੱਢ ਦਿੱਤਾ, ਸਾਰਾ ਸੰਸਾਰ ਉਹਦੇ ਵਸ ਵਿੱਚ ਹੈ। ਆਤਮ ਜਿਨੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ। ਜਿਹੜਾ ਆਤਮ, ਹਰ ਆਤਮ ਰਾਮ ਪਸਾਰਿਆ, ਠਾਕੁਰ ਗਾਈਐ ਆਤਮ ਰੰਗ, ਅੰਦਰ ਦੇ ਪ੍ਰੇਮ ਨਾਲ, ਬਾਹਰੋਂ ਦਿਖਾਵਾ ਨਾ ਕਰ। ਹਰ ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ, ਅੰਦਰੋਂ ਗਾਉਣ ਨਾਲ ਇਹ ਦੇਹੀ ਵੀ, ਸਰੀਰ ਵੀ ਪਵਿੱਤਰ ਹੈ। ਸੰਗ ਪੁਨੀਤਾ ਦੇਹੀ, ਮਹਾਰਾਜ ਸਾਹਿਬ ਕਹਿੰਦੇ ਵੀ ਪਵਿੱਤਰ ਹੋ ਜਾਵੇਗਾ। ਅੰਦਰ ਨੂੰ ਜਿੱਤ ਅੰਦਰ ਨੂੰ ਤੁਰ, ਹਰ ਆਤਮ ਰਾਮ ਪਸਾਰਿਆ। ਤੇ ਫਿਰ ਉਹ ਜਿਹੜਾ ਨਾਮ ਜਪਦਾ ਅੰਦਰ, ਉਹਦਾ ਇੱਕ ਰਸ, ਇੱਕ ਆਨੰਦ ਬਣਦਾ ਹੈ। ਮਹਾਰਾਜ ਇਹ ਵੀ ਬਚਨ ਕਰਦੇ ਨੇ ਕਿ ਔਰ ਜਦੋਂ ਅੰਦਰ ਦਾ ਰਸ, ਔਰ ਜਦੋਂ ਅੰਦਰ ਨੂੰ ਜਿੱਤਿਆ, ਅੰਦਰ ਆਨੰਦ ਆਇਆ, ਆਤਮ ਰਸ ਜਿਹ ਜਾਣਹੀ ਸੋ ਹੈ ਖਾਲਸ ਦੇਵ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹਨੇ ਅੰਦਰ ਦੇ ਰਸ ਨੂੰ ਪਛਾਣ ਲਿਆ ਨਾ, ਅਸਲੀ ਆਤਮਿਕ ਰਸ। ਅਜੇ ਅਸੀਂ ਸਰੀਰਕ, ਜ਼ੁਬਾਨਕ, ਇੰਦਰਿਆਵੀ ਰਸਾਂ ਦੇ ਵਿੱਚ ਪਏ ਹੋਏ, ਇੰਦਰਿਆਵੀ ਸੁੱਖ, ਇੰਦਰਿਆਵੀ ਰਸਾਂ ਦੇ ਵਿੱਚ। ਔਰ ਅੰਦਰ ਦੇ ਰਸ ਨੂੰ ਜਿਹਨੇ ਜਾਣ ਲਿਆ, ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ। ਜਿਹਨੇ ਉਹ ਰਸ ਨੂੰ ਜਾਣ ਲਿਆ, ਉਹ ਰਸ ਕਦੋਂ ਆਉਂਦਾ ਹੈ? ਮਹਾਰਾਜ ਕਹਿੰਦੇ ਆ, ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਦੁਨਿਆਵੀ ਇੰਦਰਿਆਵੀ, ਇਹ ਰਸ ਛਾਡੇ ਉਹ ਰਸ ਆਵਾ, ਪਰਮਾਤਮਾ ਦੇ ਨਾਮ ਵਾਲਾ, ਪਰਮਾਤਮਾ ਦੇ ਮਿਲਾਪ ਵਾਲਾ, ਪਰਮਾਤਮਾ ਦੇ ਗਿਆਨ ਵਾਲਾ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ, ਪ੍ਰਭੂ ਦੇ ਨਾਮ ਮਿਲਾਪ ਵਾਲਾ ਉਹ ਰਸ ਪੀਆ। ਇਹ ਰਸ ਨਹੀਂ ਭਾਵਾ ਦੁਨਿਆਵੀ ਇੰਦਰਿਆਵੀ, ਇਹ ਫਿਰ ਚੰਗੇ ਨਹੀਂ ਲੱਗਦੇ, ਇਹਨਾਂ ਤੋਂ ਮਨੁੱਖ ਦੂਰੀ ਬਣਾਉਣ ਲੱਗ ਪੈਂਦਾ। ਜਿਵੇਂ ਸਮਝ ਆਉਂਦੀ ਨਾ ਜੀ, ਤੇ ਜਿਹੜੇ ਹੁੰਦੇ ਆ ਸੰਸਾਰ ਦੇ ਵਿੱਚ ਮਾੜੇ ਮਨੁੱਖ, ਮਾੜੀ ਸਮਝ ਸੋਚ ਵਾਲੇ, ਉਹਨਾਂ ਤੋਂ ਮਨੁੱਖ ਫਿਰ ਦੂਰੀ ਬਣਾਉਣ ਲੱਗਦਾ। ਪਹਿਲਾਂ ਉਹਨਾਂ ਦੇ ਨਾਲ ਰਹਿੰਦਾ ਹੁੰਦਾ ਹੈ ਤੇ ਫਿਰ ਜਿਵੇਂ ਸਮਝ ਆਉਂਦੀ ਦੂਰੀ ਬਣਾਉਂਦਾ। ਜਿਵੇਂ ਅੰਦਰ ਦਾ ਰਸ ਆਉਣ ਲੱਗਦਾ ਹੈ, ਦੁਨਿਆਵੀ ਇੰਦਰਿਆਵੀ ਰਸਾਂ ਤੋਂ ਫਿਰ ਉਹ ਦੂਰ ਹੋਣ ਲੱਗ ਜਾਂਦਾ ਹੈ, ਉਹਨਾਂ ਤੋਂ ਦੂਰੀ ਬਣਾਉਣ ਲੱਗ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਆ ਭਰਪੂਰੇ। ਜਿਹਨੇ ਅੰਦਰ ਦਾ ਸੁੱਖ ਅੰਦਰ ਪਸਾਰਾ ਪਸਾਰਿਆ, ਤੇ ਜਦੋਂ ਬਾਹਰ ਵੇਖਿਆ ਉਹ ਸਰਬ ਰਿਆ ਭਰਪੂਰੇ, ਉਹੀ ਮਾਲਕ ਚੌਗਿਰਦੇ ਨਜ਼ਰ ਆਉਣ ਲੱਗਾ। ਅੰਦਰ ਬਿਰਤੀ ਸੁਰਤੀ ਨੂੰ ਟਿਕਾਉਣੇ ਅੰਦਰ ਦਿਸਦਾ, ਅੱਖਾਂ ਦੀਆਂ ਪਲਕਾਂ ਉਠਾ ਕੇ ਬਾਹਰ ਦੁਨੀਆ ਦੇ ਵਿੱਚ ਨਜ਼ਰ ਮਾਰਦੇ ਆ, ਉਹ ਮੇਰਾ ਦਾਤਾ ਪੱਤੀ ਪੱਤੀ ਦੇ ਵਿੱਚ ਨਜ਼ਰ ਆਉਂਦਾ ਹੈ, ਜੀਵ ਜੀਵ ਦੇ ਅੰਦਰ ਨਜ਼ਰ ਆਉਂਦਾ ਹੈ, ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਏ, ਉਹ ਸਾਰੀਆਂ ਜਗ੍ਹਾ ਤੇ ਪੂਰਨ ਔਰ ਰਮਿਆ ਹੋਇਆ ਹੈ। ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਵਰਸਾਉਂਦੇ, ਉਹ ਸਾਰੀਆਂ ਜਗ੍ਹਾ ਤੇ ਭਰਪੂਰੀ। ਅੰਤਰ ਬਾਹਰ ਹਰ ਪ੍ਰਭ ਏਕੋ, ਤੇਰੇ ਅੰਦਰ ਤੇ ਬਾਹਰ ਦੁਨੀਆ ਵਿੱਚ ਇੱਕੋ ਪਰਮਾਤਮਾ ਹੈ। ਨਾ ਆਖੀਂ ਕਿ ਮੇਰੇ ਅੰਦਰ ਕੋਈ ਹੋਰ ਏ ਤੇ ਬਾਹਰ ਕੋਈ ਹੋਰ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਰ ਦੇਖ, ਔਰ ਜਦੋਂ ਪਰਮਾਤਮਾ ਨੂੰ ਆਰਾਧਨਾ ਆਪਣੇ ਅੰਦਰ ਨੂੰ ਉਤਰਨਾ ਹੈ ਜੇ ਪਰਮਾਤਮਾ ਨੂੰ ਪਾਉਣਾ ਹੈ, ਤੇ ਜੇ ਸੰਸਾਰ ਤੋਂ ਕੁਝ ਪਾਉਣਾ ਹੈ ਫਿਰ ਬਾਹਰ ਨੂੰ ਦੌੜਨਾ ਹੈ। ਸੰਸਾਰ ਦੀ ਵਸਤੂ ਬਾਹਰੋਂ ਮਿਲੇਗੀ, ਨਿਰੰਕਾਰ ਦੀ, ਧਰਮ ਦੀ, ਅਧਿਆਤਮਿਕਤਾ ਦੀ, ਗੁਰੂ ਵਾਲੀ ਗੱਲ ਅੰਦਰੋਂ ਮਿਲੇਗੀ। ਜਿੰਨਾ ਅੰਦਰ ਨੂੰ ਉਤਰਦੇ ਜਾਵਾਂਗੇ ਆਨੰਦ ਬਣੇਗਾ, ਬਾਹਰ ਨੂੰ ਜਾਵਾਂਗੇ ਅੰਦਰੋਂ ਟੁੱਟਦੇ ਜਾਵਾਂਗੇ, ਬਾਹਰ ਨੂੰ ਤੁਰੇ ਜਾਵਾਂਗੇ। ਮਹਾਰਾਜ ਸਾਹਿਬ ਕਹਿੰਦੇ ਅੰਦਰ ਜੁੜ, ਬਾਹਰ ਜੁੜ ਕੇ, ਬਾਹਰ ਤੁਰ ਕੇ ਅੰਦਰੂਨੀ ਸੁੱਖ ਨਹੀਂ ਮਿਲੇਗਾ। ਔਰ ਪਿਆਰਿਆ, ਜੇ ਅੰਦਰ ਜੁੜ ਕੇ ਅੰਦਰ ਤੁਰ ਕੇ ਬਹਿਰੂਨੀ ਦਾਤਾਂ ਸਾਰੀਆਂ ਮਿਲਣਗੀਆਂ। ਇਸ ਪਾਸੇ ਨੂੰ ਚੱਲਿਆ। ਇਹ ਮਹਾਰਾਜ ਸਾਹਿਬ ਕਹਿੰਦੇ ਆ, ਔਰ ਅੰਦਰ ਬਾਹਰ ਇੱਕ ਪਰਮਾਤਮਾ ਹੈ, ਔਰ ਗੁਰੂ ਦਾ ਗਿਆਨ ਪ੍ਰਾਪਤ ਕਰ, ਅੰਤਰ ਬਾਹਰ ਹਰ ਪ੍ਰਭ ਏਕੋ। ਤੇਰੇ ਅੰਦਰ ਤੇ ਬਾਹਰ ਬ੍ਰਹਮੰਡ ਦੇ ਅੰਦਰ ਇੱਕੋ ਪਰਮਾਤਮਾ ਹੈ। ਤੇਰੇ ਅੰਦਰ ਨੂੰ ਵੀ ਉਹ ਚਲਾ ਰਿਹਾ ਹੈ, ਬਾਹਰ ਵੀ ਉਹੀ ਚਲਾ ਰਿਹਾ ਹੈ। ਮਹਾਰਾਜ ਕਹਿੰਦੇ ਮਿਲ ਹਰ ਜਨ ਮੰਗਲ ਗਾਏ। ਹਰੀ ਦੇ ਪਿਆਰ ਵਾਲਿਆਂ ਨੇ, ਗੁਰਮੁਖ ਜਨਾਂ ਨੇ ਉਹਨੂੰ ਮਿਲ ਕੇ ਨਾ ਪਰਮਾਤਮਾ ਨਾਲ ਜੁੜ ਕੇ ਉਹਦੇ ਮੰਗਲ ਖੁਸ਼ੀ ਦੇ ਗੀਤ ਜਿਹੜੇ ਨੇ ਗਾਣਾ ਕੀਤੇ, ਆਨੰਦ ਵਿੱਚ ਖੇੜੇ ਵਿੱਚ ਆ ਕੇ ਉਹ ਗੀਤ ਗਾਏ ਜਿਨ੍ਹਾਂ ਨਾਲ ਦੂਜਿਆਂ ਦਾ ਲੋਕ ਪਰਲੋਕ ਸਵਰ ਜਾਵੇ। ਗੀਤ ਸ਼ਬਦ ਨੂੰ ਲੈ ਕੇ ਕਦੇ ਆ ਦੂਜੇ ਨਾ ਸਮਝ ਲਿਆ ਜੀ ਕਿ ਲਾਵਾਂ ਅੰਦਰ ਗੀਤ ਆਇਆ ਜੀ, ਬਾਣੀ ਅੰਦਰ ਬੜੀ ਵਾਰ ਗੀਤ ਆਇਆ ਤੇ ਅਸੀਂ ਫਿਰ ਗੀਤ ਹੀ ਸੁਣਦੇ। ਨਹੀਂ, ਇਹ ਬਾਣੀ ਹੈ, ਬਾਣੀ ਦੀ ਗੱਲ ਹੈ, ਬ੍ਰਹਮ ਦੀ ਗੱਲ ਹੈ, ਇਹਦੇ ਗੀਤ ਨੇ, ਉਹ ਨਹੀਂ ਗੀਤ ਜਿਹੜੇ ਆ ਦੁਨੀਆ ਵਾਲੇ ਨੇ। ਨਹੀਂ, ਇਹਨਾਂ ਨੂੰ ਗਾਏ ਉਹਨਾਂ ਨੇ ਮਿਲ ਕੇ ਗਾਇਆ, ਮਿਲ ਕੇ ਕੀਰਤਨ ਕੀਤਾ, ਮਿਲ ਕੇ ਕਥਾ ਕੀਤੀ ਸੁਣੀ, ਮਿਲ ਕੇ ਬਾਣੀ ਪੜ੍ਹੀ ਸੁਣੀ, ਮਿਲ ਕੇ ਸੇਵਾ ਕੀਤੀ, ਸਿਮਰਨ ਕੀਤਾ, ਜੀਵ ਈਸ਼ ਨੇ ਮਿਲ ਕੇ ਔਰ ਆਨੰਦਿਤ ਹੋਣਾ ਕੀਤਾ। ਮਹਾਰਾਜ ਕਹਿੰਦੇ ਜਨ ਨਾਨਕ ਦੂਜੀ ਲਾਵ ਚਲਾਈ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਹੁਣ ਦੂਜੀ ਲਾਵ, ਦੂਜੀ ਸਿੱਖਿਆ, ਦੂਜੀ ਭੂਮਿਕਾ, ਦੂਜੀ ਅਵਸਥਾ, ਦੂਜੀ ਪ੍ਰਕਰਮਾ ਔਰ ਚਲਾਈ ਹੋਣਾ ਕੀਤੀ, ਚੱਲੀ ਤੇ ਕੀ ਹੋਇਆ? ਕਹਿੰਦੇ ਹੁਣ ਇਹ ਅਵਸਥਾ ਵਿੱਚ ਅਨਹਦ ਸ਼ਬਦ ਵਜਾਏ, ਅੰਦਰ ਅਨਾਹਦ ਸ਼ਬਦ ਵੱਜਣ ਲੱਗ ਪਿਆ ਜੀ। ਇੰਨਾ ਕੁਝ ਕਰਕੇ ਜਦੋਂ ਚੱਲਿਆ ਨਾ ਮਨੁੱਖ ਅੰਦਰੋਂ, ਤੇ ਫਿਰ ਅਨਹਦ ਸ਼ਬਦ ਵੱਜਣ ਲੱਗ ਪਿਆ। ਉਹ ਅੰਦਰੋਂ ਆਵਾਜ਼, ਉਹ ਧੁਨ ਹੁਣ ਤੁਰਦਿਆਂ ਵੀ, ਬੈਠਿਆਂ ਵੀ, ਸੁੱਤਿਆਂ ਵੀ ਚੱਲੀ ਹੀ ਜਾਂਦੀ, ਚੱਲੀ ਹੀ ਜਾਂਦੀ ਏ, ਸੁਣਾਈ ਹੀ ਦਿੱਤੀ ਜਾਂਦੀ ਏ। ਜਿਹਨੂੰ ਸਾਹਿਬ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਆਕਥ ਕਹਾਣੀ। ਉਹ ਧੁਨ ਅੰਦਰੋਂ ਪ੍ਰਗਟ ਹੋਏ ਆਈ ਆ, ਉਹ ਸ਼ਬਦ ਵਜਾਇਆ, ਸ਼ਬਦ ਦੀ ਧੁਨ ਕੋਈ ਹੋਰ ਨਹੀਂ, ਉਹ ਸ਼ਬਦ ਦਾ ਵਾਜਾ ਵੱਜਦਾ ਹੈ, ਸ਼ਬਦ ਅੰਦਰੋਂ ਸੁਣਦਾ ਪਿਆ ਹੈ। ਇਹ ਦੂਜੀ ਅਵਸਥਾ ਗੁਰਮੁਖ ਦੀ ਹੈ, ਜਿਹੜਾ ਜੀਵ ਤਵ ਵਿੱਚ ਰਹਿੰਦਿਆਂ, ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਨਾਲ ਜੁੜਦਾ ਹੈ ਤੇ ਪਰਮਾਤਮਾ ਵੱਲ ਨੂੰ ਤੁਰਦਾ ਹੈ। ਆਤਮਾ ਪਰਮਾਤਮਾ ਦੇ ਨਜ਼ਦੀਕ ਹੁੰਦੀ, ਅੰਦਰ ਖੁਸ਼ੀ ਆਉਂਦੀ, ਮੈਨੂੰ ਮਾਲਕ ਮਿਲਣ ਲੱਗਾ। ਮਾਲਕ ਦੇ ਗੁਣ ਅੰਦਰੋਂ ਅੰਦਰ ਹੀ ਚੱਲਦੇ, ਵਿਚਾਰਾਂ ਖੁਸ਼ੀ ਦੀ ਲਹਿਰ ਅੰਦਰੋਂ ਅੰਦਰ ਹੀ ਦੌੜਦੀ, ਕਿਉਂਕਿ ਮਾਲਕ ਦੀ ਪ੍ਰਾਪਤੀ ਹੋਣ ਲੱਗੀ, ਮਾਲਕ ਦੀ ਧੁਨ ਅੰਦਰੋਂ ਚੱਲ ਪਈ ਏ। ਇਹ ਸੱਚੀ ਸਰਕਾਰ ਨੇ ਸਾਨੂੰ ਦੂਜੀ ਲਾਮ ਬਾਰੇ ਸਮਝਾਇਆ। ਸੰਗਤ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਇਹਦਾ ਬੜਾ ਵਿਸਥਾਰ ਏ। ਮੇਰੀ ਮਤ ਥੋੜੀ ਰਾਮ, ਮੇਰੇ ਕੋਲ ਇੰਨੀ ਮਤ ਨਹੀਂ ਕਿ ਮੈਂ ਪੂਰਾ ਕਰ ਸਕਾਂ। ਬੜੇ ਪ੍ਰਮਾਣ ਨੇ, ਬੜੇ ਇੱਥੇ ਵਿਚਾਰ ਨੇ, ਵਿਦਵਾਨਾਂ ਨੇ, ਚੰਗੇ ਗਿਆਨੀ ਕਥਾਵਾਚਕ ਪ੍ਰਚਾਰਕਾਂ ਨੇ ਬਹੁਤ ਕੁਝ ਲਿਖਿਆ, ਬਹੁਤ ਕੁਝ ਸੁਣਾਇਆ, ਬਹੁਤ ਕੁਝ ਉਹਨਾਂ ਸੁਣਾਉਣਾ। ਮੈਨੂੰ ਤਾਂ ਜਿੰਨੀ ਕੁ ਸਤਿਗੁਰੂ ਨੇ ਸੂਝ ਬਖਸ਼ੀ, ਸਮੇਂ ਦੇ ਦਾਇਰੇ ਵਿੱਚ ਰਹਿ ਕੇ ਸਤਿਗੁਰੂ ਦੀ ਹਜ਼ੂਰੀ ਅੰਦਰ ਗੁਰੂ ਕੇ ਬਚਨਾਂ ਦੀ ਜਿੰਨੀ ਕੁ ਆਪ ਸੰਗਤ ਸੁਣਨ ਵਾਲੀ ਕਿਰਪਾ ਕਰਦੇ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਸਾਹਿਬ ਕੌਰ ਮਿਹਰ ਕਰਦੇ ਤਰਸ ਕਰਕੇ ਜਿੰਨਾ ਕੁ ਬੁਲਾਉਂਦੇ ਨੇ, ਸੂਝ ਦੇ ਕੇ, ਇਸ਼ਾਰਾ ਦੇ ਕੇ, ਓਨਾ ਕੁ ਹੀ ਬੋਲਿਆ ਜਾਂਦਾ ਹੈ। ਇਹ ਨਹੀਂ ਕੋਈ ਵਿਦਵਾਨ ਨਹੀਂ ਕਹਿੰਦਾ ਕਿ ਮੈਂ ਮੁਕੰਮਲ ਕਰ ਚੱਲਿਆ। ਇਹ ਸੰਖੇਪ ਹੈ ਤੇ ਵਿਸਤਾਰ ਪਤਾ ਹੀ ਨਹੀਂ ਕਿੰਨਾ ਕੁ ਵਿਦਵਾਨਾਂ ਨੇ ਕੀਤਾ। ਮੈਂ ਤਾਂ ਪੜ੍ਹ ਕੇ ਹੈਰਾਨ ਹੋ ਜਾਣਾ, ਐਨਾ ਐਨਾ ਕੁਝ ਲਿਖ ਕੇ, ਐਨਾ ਐਨਾ ਕੁਝ ਬੋਲ ਕੇ ਪਿੱਛੋਂ ਕਹਿੰਦੇ ਨਹੀਂ ਇਹ ਤੁੱਛ ਬੁੱਧੀ ਨਾਲ ਇਹ ਮੁਕੰਮਲ ਨਹੀਂ। ਤੇ ਜੇ ਵਿਦਵਾਨ ਇਹ ਕਹਿੰਦੇ ਆ ਤੇ ਮੇਰੇ ਵਰਗਾ ਜਿਹਨੂੰ ਕੋਈ ਇੱਕ ਅੱਖਰ ਵੀ ਨਹੀਂ ਔੜਦਾ, ਉਹ ਕਿਵੇਂ ਕਹਿ ਸਕਦਾ ਹੈ? ਗੁਰੂ ਕੀ ਅਗਾਧ ਬੁੱਧ ਕਥਾ ਹੈ। ਇਹ ਜਿੰਨੇ ਕੁ ਬੋਲ ਨੇ ਇਹਨਾਂ ਨੂੰ ਗੁਰੂ ਕੇ ਜਾਣ ਕੇ ਹਿਰਦੇ 'ਚ ਵਸਾਉਣਾ। ਮੇਰੇ ਤੋਂ ਕੁਝ ਅਨੁਚਿਤ ਬੋਲ ਬੋਲੇ ਗਏ ਹੋਣ ਤੇ ਦਾਸ ਨੂੰ ਸੇਵਕ ਜਾਣ ਕੇ, ਆਪਦੇ ਦਰ ਦਾ ਕੂਕਰ ਜਾਣ ਕੇ ਆਪ ਸੰਗਤ ਤੇ ਸਤਿਗੁਰੂ ਬਖਸ਼ ਲਿਆ ਜੇ, ਅੱਗੇ ਤੋਂ ਮੱਤ ਦਿਆ ਜੇ, ਜੋ ਗੁਰੂ ਕੀ ਗੱਲ ਗੁਰੂ ਕੀ ਹਜ਼ੂਰੀ ਵਿੱਚ ਕਹਿ ਸਕੀਏ। ਕੱਲ ਨੂੰ ਅੱਗੇ ਆਪਾਂ ਤੀਜੀ ਲਾਮ ਤੋਂ ਵਿਚਾਰ ਨੂੰ ਅੱਗੇ ਆਰੰਭ ਕਰਾਂਗੇ। ਸਤਿਗੁਰੂ ਤੇ ਸੰਗਤ ਬਖਸ਼ਣ ਯੋਗ ਹੋ। ਇੰਨੀਆਂ ਬੇਨਤੀਆਂ ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।